ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z news. ਗੱਲ ਕਰੀਏ ਲੁਧਿਆਣਾ ਦਾਣਾ ਮੰਡੀ ਦੀ, ਉਹਦੇ ਵਿੱਚ ਅਕਸਰ ਹੀ ਵਿਵਾਦ ਨਜ਼ਰ ਆਉਂਦਾ ਸੀਗਾ ਕਿ ਪਾਰਕਿੰਗ ਦੇ ਠੇਕੇ ਨੂੰ ਲੈ ਕੇ ਜਾਂ ਪਰਚੀਆਂ ਨੂੰ ਲੈ ਕੇ, ਜੋ ਕਿ ਅਵੈਧ ਵਸੂਲੀ ਕੀਤੀ ਜਾਂਦੀ ਸੀ। ਤੇ ਅੱਜ ਲੁਧਿਆਣਾ ਦੇ ਏਸੀਪੀ ਨਾਰਥ ਜਿਹੜੇ ਆ ਮਹੇਸ਼ ਸੈਣੀ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਜਿਹੜੇ ਆ ਦੋ ਮੁਲਜ਼ਮ ਫੜੇ ਗਏ ਨੇ, ਕਿ ਜਿਹੜੇ ਦੋ ਮੁਲਜ਼ਮ ਹੈ ਅਵੈਧ ਵਸੂਲੀ ਕਰਦੇ ਆ ਰਹੇ ਸੀਗੇ ਤੇ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ। ਵਿੱਚ ਕਈ ਰਸੂਖਦਾਰਾਂ ਦੇ ਵੀ ਨਾਮ ਆ ਗਏ ਨੇ, ਜਿਨ੍ਹਾਂ ਦੀ ਪਹੁੰਚ ਉੱਪਰ ਮਿਨਿਸਟਰਾਂ ਤੱਕ ਸੀਗੀ, ਤੇ ਉਹਨਾਂ ਦੇ ਵੀ ਨਾਮ ਸਾਹਮਣੇ ਆਏ ਨੇ। ਗੱਲਬਾਤ ਕਰ ਲਾਂਗੇ ਏਸੀਪੀ ਮਹੇਸ਼ ਸੈਣੀ ਨਾਲ, ਜੋ ਕਿ ਏਸੀਪੀ ਨੇ ਇਸ ਨਾਰਥ ਏਰੀਏ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿੰਨ ਕਿੰਨੂੰ ਅਰੈਸਟ ਕੀਤਾ ਗਿਆ ਤੇ ਕੌਣ ਕੌਣ ਇਸ ਮਾਮਲੇ 'ਚ ਨਾਮਜ਼ਦ ਨੇ।
ਸਾਡੇ ਕੋਲ ਸੈਕਟਰੀ ਮੰਡੀ ਬੋਰਡ ਵੱਲੋਂ ਲੁਧਿਆਣਾ ਵੱਲੋਂ ਕੰਪਲੇਂਟ ਆਈ ਸੀਗੀ, ਇੱਕ ਵਾਰੀ ਪਹਿਲਾਂ ਆਈ ਸੀਗੀ, ਉਹਦੇ 'ਤੇ ਵੀ ਅਸੀਂ ਐਫ I R lodge ਕੀਤੀ ਹੈ, ਅਤੇ ਇੱਕ ਵਾਰੀ ਹੁਣ ਦੁਬਾਰਾ ਆਈ ਸੀਗੀ ਪਰਸੋਂ ਚੌਥ, ਉਹਦੇ ਵਿੱਚ ਵੀ ਅਸੀਂ ਐਫ I R lodge ਕੀਤੀ ਹੈ। ਉਹਦੇ ਵਿੱਚ ਉਹਨਾਂ ਦੇ ਵੱਲੋਂ ਅਨਨੋਨ ਬੰਦਿਆਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਸੀਗੀ ਕਿ ਕੁਛ ਅਨਨੋਨ ਬੰਦੇ ਮੰਡੀ ਵਿੱਚ ਕਲੈਕਸ਼ਨ ਕਰ ਰਹੇ ਆ ਇਲੀਗਲ ਤਰੀਕੇ ਨਾਲ। ਉਹਦੇ ਸੰਬੰਧ ਵਿੱਚ ਅਸੀਂ ਐਫ I R lodge ਕਰਕੇ ਅਤੇ ਉਹਨਾਂ ਬੰਦਿਆਂ ਦਾ ਪਤਾ ਕਰਾਇਆ, ਸਾਨੂੰ ਬਾਈ ਨੇਮ ਬੰਦੇ ਪਤਾ ਲੱਗ ਗਏ ਸੀਗੇ। ਉਹਨਾਂ ਵਿੱਚੋਂ ਅਸੀਂ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਹੈ, ਇੱਕ ਪਵਨ ਕੁਮਾਰ ਹੈ, ਇੱਕ ਨਿਤੀਸ਼ ਕੁਮਾਰ ਹੈ। ਔਰ ਇਹਨਾਂ ਦੀ ਪੁੱਛਗਿੱਛ ਵਿੱਚ ਇਹ ਪਤਾ ਲੱਗਾ ਕਿ ਇਹ ਕੋਈ ਅੱਬਾਸ ਰਾਜਾ ਮੰਡੀ ਵਿੱਚ ਕੋਈ ਬੰਦਾ ਹੈਗਾ, ਉਹਦੇ ਬਿਹਾਫ 'ਤੇ ਕਲੈਕਸ਼ਨ ਕਰ ਰਹੇ ਸੀਗੇ। ਸੋ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਹੈ ਅਤੇ ਸਾਡੀ ਤਫਤੀਸ਼ ਜਾਰੀ ਹੈ। ਜਦੋਂ ਵੀ ਸਾਡੇ ਕਾਬੂ ਆ ਗਿਆ, ਅਸੀਂ ਉਹਨੂੰ ਅਰੈਸਟ ਕਰਾਂਗੇ। ਔਰ ਅਗਰ ਅੱਬਾਸ ਰਾਜਾ ਦੀ ਪੁੱਛਗਿੱਛ ਵਿੱਚ ਕੋਈ ਹੋਰ ਬੰਦਾ ਦਾ ਨਾਂ ਆਉਂਦਾ ਕਿ ਅੱਬਾਸ ਰਾਜਾ ਫਲਾਣੇ ਬੰਦੇ ਦੇ ਬਿਹਾਫ 'ਤੇ ਇਲੀਗਲ ਕਲੈਕਸ਼ਨ ਕਰ ਰਿਹਾ ਸੀਗਾ, ਤੇ ਉਹਦੇ ਖਿਲਾਫ ਵੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਕੀਤੀ ਜਾਏ। ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿ ਇਹਦੀ ਕਿਸੇ ਨਾਲ ਕੋਈ ਉੱਠਣੀ ਬੈਠਣੀ ਹੈ ਕਿ ਨਹੀਂ ਹੈ।
ਕਿਉਂਕਿ ਮੰਡੀ ਬੋਰਡ ਦੇ ਚੇਅਰਮੈਨ ਨਾਲ ਵੀ ਉਹਨਾਂ ਦਾ ਖਾਸ ਰਿਲੇਸ਼ਨ ਸੀਗਾ।
ਤੋ ਸੋ ਉਹਨਾਂ ਦਾ ਪਰਸਨਲ ਰਿਲੇਸ਼ਨ ਮੇ ਬੀ ਹੋ ਸਕਦਾ ਕਿਸੇ ਨਾਲ ਵੀ ਹੋਏ, ਪਰ ਸਾਡੇ ਕੋਲ ਜੋ ਹੁਣ ਤੱਕ ਅੱਬਾਸ ਰਾਜਾ ਦੇ ਬਾਰੇ ਆਇਆ ਹੈ ਕਿ ਉਹਦੇ ਉਹਦੇ ਬਿਹਾਫ 'ਤੇ ਕਲੈਕਸ਼ਨ ਹੋ ਰਹੀ ਸੀਗੀ। ਸੋ ਅਸੀਂ ਜਿਹੜੇ ਬੰਦੇ ਕਰ ਰਹੇ ਸੀਗੇ, ਉਹਨਾਂ ਦੇ ਖਿਲਾਫ ਬਾਈ ਨੇਮ ਮੁਕੱਦਮਾ ਦਰਜ ਕਰਕੇ ਅਤੇ ਦੋ ਬੰਦੇ ਅਰੈਸਟ ਕਰ ਲਏ ਆ, ਅੱਬਾਸ ਰਾਜਾ ਨੂੰ ਨਾਮਜ਼ਦ ਕਰ ਲਿਆ ਅਤੇ ਜਲਦੀ ਉਹਨੂੰ ਵੀ ਅਸੀਂ ਅਰੈਸਟ ਕਰ ਲਾਂਗੇ। ਹਾਂ, ਅਗਰ ਉਹਦੀ ਪੁੱਛਗਿੱਛ ਵਿੱਚ ਆਉਂਦਾ ਹੈ ਕਿ ਮੈਂ ਕਿ ਫਲਾਣੇ ਬੰਦੇ ਦੀ ਦੇ ਬਿਹਾਫ 'ਤੇ ਕਲੈਕਸ਼ਨ ਕਰ ਰਿਹਾ ਸੀਗਾ, ਸੋ ਜਿਹੜਾ ਵੀ ਬੰਦੇ ਦਾ ਹੋਏਗਾ ਉਹਦੇ ਖਿਲਾਫ ਵੀ ਜੋ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਮੈਂ ਤੁਹਾਡੇ ਰਾਹੀਂ ਮੰਡੀ 'ਚ ਜੋ ਵੀ ਜਿਨ੍ਹਾਂ ਦਾ ਵੀ ਲੈਣ ਦੇਣ ਹੈਗਾ ਆ ਜਾਂ ਆਉਣਾ ਜਾਣਾ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜੇ ਕੋਈ ਬੰਦਾ ਵੀ ਮੰਡੀ ਦੇ ਵਿੱਚ ਗੈਰ ਕਾਨੂੰਨੀ ਤੌਰ 'ਤੇ ਵਸੂਲੀ ਕਰਦਾ ਸੀਗਾ ਜਾਂ ਹੁਣ ਅੱਗੇ ਤੋਂ ਉਹਨਾਂ ਕੋਲੋਂ ਕੋਈ ਪੈਸੇ ਮੰਗਦਾ ਹੈ ਇਲੀਗਲ ਤਰੀਕੇ ਨਾਲ, ਤੇ ਬਿਲਕੁਲ ਕਿਸੇ ਨੂੰ ਪੈਸੇ ਨਾ ਦੇਣ ਔਰ ਇਹਦੀ ਕੰਪਲੇਂਟ ਪੁਲਿਸ ਨੂੰ ਕਰਨ, ਕਿਸੇ ਵੀ ਸੀਨੀਅਰ ਅਫਸਰ ਨੂੰ ਕਰ ਸਕਦੇ ਆ, ਮੈਨੂੰ ਕਰ ਸਕਦੇ ਜਾਂ ਸਾਡੇ ਐਸ ਐਚ ਓ ਜੋਧੇਵਾਲ ਉਹਨਾਂ ਨੂੰ ਕਰ ਸਕਦੇ ਆ। ਸੈਕੰਡਲੀ, ਅਸੀਂ ਜੋ ਪੀਕ ਆਵਰਸ ਮੰਡੀ ਦੇ ਹੁੰਦੇ ਆ ਅਰਲੀ ਮਾਰਨਿੰਗ ਟਾਈਮ 'ਤੇ, ਉਦੋਂ ਮੈਂ ਐਸ ਐਚ ਓ ਸਾਹਿਬ ਨੂੰ ਕਹਿ ਦਿੱਤਾ ਆ, ਅਸੀਂ ਮੰਡੀ ਵਿੱਚ ਆਪਣੇ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਭੇਜਿਆ ਕਰਨਗੇ ਤਾਂ ਕਿ ਅਗਰ ਮੌਕੇ 'ਤੇ ਕੋਈ ਬੰਦਾ ਵਸੂਲੀ ਕਰਦਾ ਕਰਨਾ ਚਾਹੁੰਦਾ ਹੈ, ਕਿਸੇ ਨੂੰ ਤੰਗ ਕਰਦਾ, ਤਾਂ ਉਹ ਇਮੀਡੀਏਟਲੀ ਸਾਡੇ ਲੋਕਲ ਜਿਹੜੇ ਮੁਲਾਜ਼ਮ ਹੋਣ ਹੋਣਗੇ ਉਹਨਾਂ ਨੂੰ ਕੰਟੈਕਟ ਕਰਕੇ ਕੰਪਲੇਂਟ ਕਰ ਲੈਣ। ਜੇ ਕੋਈ ਇਹੋ ਜਿਹੀ ਗੱਲ ਇਨਵੈਸਟੀਗੇਸ਼ਨ 'ਚ ਆਉਂਦੀ ਹੈ, ਕਿਉਂਕਿ ਸਾਡੇ ਕੋਲ ਜਿਹੜੇ ਦੋ ਪਹਿਲਾਂ ਮੁਕੱਦਮੇ ਦਰਜ ਕੀਤੇ ਆ ਉਹ ਮੰਡੀ ਦੇ ਵਿੱਚ ਵੱਖ-ਵੱਖ ਏਰੀਏ ਵਿੱਚੋਂ ਕਲੈਕਸ਼ਨ ਹੋ ਰਹੀ ਸੀਗੀ, ਸੋ ਉਹ ਵੱਖ-ਵੱਖ ਏਰੀਏ ਦੇ ਦੋ ਡਿਫਰੈਂਟ ਕੰਪਲੇਂਟ ਸੀਗੀਆਂ, ਉਹ ਅਸੀਂ ਉਹਨਾਂ ਵਿੱਚ ਬੰਦੇ ਨਾਮਜ਼ਦ ਕਰ ਲਏ ਆ, ਦੋ ਬੰਦੇ ਅਰੈਸਟ ਵੀ ਕਰ ਲਏ ਆ। ਜੇ ਕੋਈ ਆਹ ਜਿਹੜਾ ਤੁਸੀਂ ਕਹਿ ਰਹੇ ਹੋ ਸਫਾਈ ਦੇ ਨਾਂ 'ਤੇ, ਜੇ ਕੋਈ ਚੌਕੀਦਾਰੇ ਦੇ ਨਾਂ 'ਤੇ, ਜੇ ਕੋਈ ਇਹੋ ਜਿਹਾ ਵੀ ਕੋਈ ਗੱਲ ਹੈਗੀ ਆ, ਉਹ ਅਗਰ ਇਸ ਕੰਪਲੇਂਟ ਜਿਹੜੀ ਪਹਿਲੀ ਸਾਡੀ ਇਨਵੈਸਟੀਗੇਸ਼ਨ ਹੋ ਰਹੀ ਉਹਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਜੇ ਇਹਦੇ ਬਾਰੇ ਕੋਈ ਅਲੱਗ ਕੰਪਲੇਂਟ ਸਾਡੇ ਕੋਲ ਆਉਂਦੀ ਹੈ ਤੇ ਉਹਦੇ ਮੁਤਾਬਕ ਵੀ ਫਿਰ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਅੱਬਾਸ ਰਾਜਾ ਨੂੰ ਅਰੈਸਟ ਕਰ ਲਿੱਤਾ ਗਿਆ?
ਨਹੀਂ, ਅੱਬਾਸ ਰਾਜਾ ਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰ ਰਹੇ ਹਾਂ ਕਿਉਂਕਿ ਉਹਨਾਂ ਦੀ ਪੁੱਛਗਿੱਛ ਵਿੱਚ ਆਇਆ ਜਿਹੜੇ ਬੰਦੇ ਅਸੀਂ ਫੜੇ ਆ ਅਤੇ ਨਾਮਜ਼ਦ ਕਰ ਲਿਆ, ਪਰ ਉਹ ਫਿਲਹਾਲ ਸਾਡੇ ਕਾਬੂ ਨਹੀਂ ਆਇਆ। ਅਸੀਂ ਉਹਨੂੰ ਅਰੈਸਟ ਕਰਨ ਵਾਸਤੇ ਆਪਣੇ ਬੈਸਟ ਐਫਰਟ ਕਰ ਰਹੇ ਹਾਂ। ਐਕਚੁਅਲੀ ਉਹ ਜਿਹੜੇ ਬੰਦੇ ਅਨਨੋਨ ਸੀਗੇ, ਸਾਨੂੰ ਉਹਨਾਂ ਦਾ ਨਹੀਂ, ਸੋਰੀ, ਉਹਨਾਂ ਦਾ ਜਿਹੜਾ ਜਿਹੜੇ ਬੰਦਿਆਂ ਦੀ ਫੋਟੋ ਅਖਬਾਰ 'ਚ ਆ ਗਈ ਸੀਗੀ, ਪਰ ਉਹ ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ ਲੱਗ ਰਿਹਾ।
ਹਾਂਜੀ ਸਰ। ਨਹੀਂ, ਬਾਈ ਨੇਮ ਸੀ ਸਰ ਸੋਨੀ ਦਾ ਪਹਿਲਾਂ। ਜੀ। ਓਕੇ।
ਸੋ ਉਹ ਅਸੀਂ ਆਪਣੇ ਤੌਰ 'ਤੇ ਕਾਫੀ ਜ਼ਿਆਦਾ ਮਿਹਨਤ ਕਰਕੇ ਉਹਨਾਂ ਦਾ ਪਤਾ ਪਤਾ ਕਰਾ ਕੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਵਿੱਚੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਬੰਦੇ ਅਰੈਸਟ ਹੋ ਗਏ ਆ ਅਤੇ ਬਾਕੀ ਬੰਦੇ ਅਜੇ ਅਰੈਸਟ ਕਰਨੇ ਬਾਕੀ ਆ।
ਸਰ, ਅੱਬਾਸ ਰਾਜਾ ਜਿਸ ਤਰ੍ਹਾਂ ਕਿ ਚੇਅਰਮੈਨ ਜੀ ਨੇ, ਉਹਨਾਂ ਦਾ ਪੀਏ ਹੈ ਜੀ, ਪੀਏ ਕਾਫੀ ਦੇਖੋ ਵੱਡੇ ਅਹੁਦੇ ਲਾਉਂਦਾ, ਤੇ
ਭਾਰਤ ਭੂਸ਼ਣ ਆਸ਼ੂ ਦੇ ਵੀ ਨੇੜੇ ਆ।
O S D.
ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਨਹੀਂ, ਇਹਦੇ ਬਾਰੇ ਉਹ ਕਿਸੇ ਦੇ ਨੇੜੇ ਕਿੰਨਾ ਹੈ ਹੈ ਜਾਂ ਨਹੀਂ ਹੈ, ਕਿੰਨਾ ਹੈ, ਉਹ ਇੱਕ ਡਿਫਰੈਂਟ ਇਸ਼ੂ ਹੋਏਗਾ, ਪਰ ਸਾਡੀ ਇਨਵੈਸਟੀਗੇਸ਼ਨ ਵਿੱਚ ਜਿਹੜਾ ਵੀ ਕੋਈ ਬੰਦਾ ਆਏਗਾ ਉਹਦੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕੋਈ ਕਿੰਨਾ ਮਰਜ਼ੀ ਕਿੱਦਾਂ ਦਾ ਮਰਜ਼ੀ ਹੋਏ।
ਸਰ
ਸਰ, ਜਿਹੜੇ ਦਰਸ਼ਨ ਲਾਲ ਲੱਡੂ ਬਵੇਜਾ ਜੀ ਆ, ਉਹਨਾਂ ਦੇ ਵੀ ਐਲੀਗੇਸ਼ਨ ਲੱਗ ਰਹੇ ਆ। ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਕਹਿੰਦੇ ਮੈਂ ਦੋ ਸੌ ਲਵਾਂ, ਚਾਰ ਸੌ ਲਵਾਂ, ਤੁਹਾਨੂੰ ਕੀ?
ਉਹ ਇੱਦਾਂ ਦੀ ਕੋਈ ਵੀਡੀਓ ਮੇਰੇ ਕੋਲ ਆਈ ਨਹੀਂ ਹੈ। ਅਗਰ ਕੋਈ ਆਏਗੀ ਔਰ ਅਸੀਂ ਉਹਨੂੰ ਵੈਰੀਫਾਈ ਕਰਾਂਗੇ, ਕੋਈ ਇੱਦਾਂ ਦੀ ਗੱਲਬਾਤ ਹੋਏਗੀ ਅਤੇ ਅਗਰ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
Audio audio sir.
ਸਰ, ਤੁਸੀਂ ਉੱਥੇ ਮੁਲਾਜ਼ਮ ਵਗੈਰਾ ਅ, ਲਾਓਗੇ ਸਵੇਰ?
ਬਿਲਕੁਲ ਜੀ, ਸਵੇਰ ਤੋਂ ਅਸੀਂ ਆਪਣੇ ਮੁਲਾਜ਼ਮ ਭੇਜਿਆ ਕਰਾਂਗੇ ਥਾਣੇ 'ਚੋਂ, ਜਿਹੜੇ ਇਸ ਗੱਲ ਦਾ ਧਿਆਨ ਰੱਖਣਗੇ ਕਿ ਕੋਈ ਗੈਰ ਕਾਨੂੰਨੀ ਵਸੂਲੀ ਮੰਡੀ ਵਿੱਚ ਨਾ ਹੋਇਆ ਕਰੇ।
ਠੀਕ ਹੈ।
ਸਰ, ਤੁਸੀਂ ਕੱਲ੍ਹ ਪਾਲਕ ਮੰਡੀ ਵਿੱਚ ਤੁਸੀਂ ਸਰਚ ਕੀਤੀ ਹੈ ਜੀ।
ਹਾਂਜੀ,
ਪਾਲਕ ਮੰਡੀ ਵਿੱਚ ਰੇਹੜੇ ਵਾਲੇ ਕੋਲ ਦੋ ਸੌ ਰੁਪਏ, ਢਾਈ ਸੌ ਰੁਪਏ ਪਰ ਰੇਹੜੇ ਤੋਂ ਲਿਆ ਜਾ ਰਿਹਾ ਜੀ, ਜਿਹੜਾ ਕਿ ਮੰਡੀ ਬੋਰਡ ਦੇ ਵਿੱਚ ਸਿਰਫ ਸੱਤਰ ਰੁਪਏ ਜਮ੍ਹਾਂ ਹੁੰਦੇ ਆ ਜੀ।
ਲਿਆ ਜਾ ਰਿਹਾ ਸੀਗਾ, ਜਿਸ ਦੇ ਕਰਕੇ ਹੀ ਅਸੀਂ ਐਫ ਆਈ ਆਰ ਲੌਜ ਕੀਤੀ ਹੈ, ਜਿਹਦੇ ਕਰਕੇ ਸਾਡੇ ਕੋਲ ਕੰਪਲੇਂਟਸ ਆਈ ਹੈ, ਅਸੀਂ ਐਫ ਆਈ ਆਰ ਕੀਤੀ ਹੈ ਔਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਅਸੀਂ ਬੰਦੇ ਅਰੈਸਟ ਵੀ ਕੀਤੇ ਆ। ਔਰ ਜੋ ਤੇ ਮੰਡੀ ਦੇ ਰੂਲਸ ਹੈਗੇ ਆ ਜੀ, ਜੇ ਕੋਈ ਮੰਡੀ ਵੱਲੋਂ ਕੋਈ ਰਿਟਰਨ ਉਹਨਾਂ ਦੀ ਪਾਰਕਿੰਗ ਵਾਸਤੇ ਜਾਂ ਐਂਟਰੀ ਵਾਸਤੇ ਕੋਈ ਫੀਸ ਲਗਾਈ ਜਾਂਦੀ ਹੈ, ਉਹ ਤੇ ਕੰਸਰਨਡ ਬੰਦੇ ਨੂੰ ਪੇ ਕਰਨੀ ਹੀ ਪਏਗੀ। ਜੋ ਜੋ ਕੋਈ ਗੈਰ ਕਾਨੂੰਨੀ ਤੌਰ 'ਤੇ ਵਸੂਲੀ ਹੋ ਰਹੀ ਸੀਗੀ, ਉਹ ਬਿਲਕੁਲ ਨਹੀਂ ਹੋਏਗੀ, ਉਹ ਟੋਟਲੀ ਬੰਦ ਰਹੇਗੀ। ਔਰ ਉਹਦੇ ਜੇ ਕੋਈ ਬੰਦਾ ਉਹ ਵਸੂਲੀ ਕਰਦਾ ਜਾਂ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਅਸੀਂ ਉਹਦੇ ਖਿਲਾਫ ਬਿਲਕੁਲ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਜਿਹੜਾ ਕਿ ਤੁਸੀਂ ਵੀ ਸੁਣ ਲਿਆ, ਏਸੀਪੀ ਨਾਰਥ ਨੇ ਕਿਹਾ ਕਿ ਚਾਰ ਅਕਿਊਜ਼ਡ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਹੈ, ਜਿਹਦੇ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਅੱਬਾਸ ਰਾਜਾ, ਜੋ ਕਿ ਨਾਮੀ ਲੀਡਰ ਹੈ ਲੁਧਿਆਣੇ ਦਾ। ਅੱਬਾਸ ਰਾਜਾ, ਉਹਨਾਂ ਦਾ ਨਾਮ ਲਿੱਤਾ ਜਾ ਰਿਹਾ, ਜਿਹਦੇ ਜੋ ਆਪਣੇ ਆਪ ਨੂੰ ਓ ਐਸ ਡੀ ਦੱਸਦਾ ਸੀਗਾ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਦਰਸ਼ਨ ਲਾਲ ਲੱਡੂ ਬਵੇਜਾ ਦਾ ਓ ਐਸ ਡੀ ਦੱਸਦਾ ਸੀ, ਤੇ ਉਹਨਾਂ ਦਾ ਨਾਮ ਨਾਮਜ਼ਦ ਕੀਤਾ ਗਿਆ ਉਹਨਾਂ ਨੂੰ, ਜੋ ਕਿ ਹੱਲੇ ਫਰਾਰ ਹੈ। ਤੇ ਉਹ ਉਹਨਾਂ ਦੇ ਕਈ ਰਸੂਖਦਾਰ ਲੀਡਰਾਂ ਦੇ ਨਾਲ ਵੀ ਇਹ ਸੰਬੰਧ ਨੇ। ਭਾਰਤ ਭੂਸ਼ਣ ਆਸ਼ੂ ਲਾ ਲਓ, ਸੰਜੇ ਤਲਵਾੜ ਲਾ ਲਓ, ਸੁਰਿੰਦਰ ਡਾਵਰ ਲਾ ਲਓ, ਇੱਥੇ ਤੱਕ ਕਿ ਸੀਐਮ ਪੰਜਾਬ ਤੱਕ ਨਾਲ ਉਹਨਾਂ ਦੇ ਰਿਲੇਸ਼ਨ ਸੀਗੇ। ਤੇ ਮਤਲਬ ਕਿ ਇਹ ਜਿਹੜੀ ਕਮਾਈ ਹੁੰਦੀ ਸੀ, ਮੋਟੀ ਕਮਾਈ, ਜਿਹੜੀ ਕਾਲੀ ਕਮਾਈ ਕੀਤੀ ਜਾ ਰਹੀ ਸੀ, ਉਹ ਕਿਹੜੇ ਕਿਹੜੇ ਲੀਡਰਾਂ ਤੱਕ ਜਾਂਦੀ ਸੀ ਤੇ ਉੱਪਰਲੇ ਲੀਡਰਾਂ ਨੂੰ ਵੀ ਇਹਨਾਂ ਦਾ ਹਫਤਾ ਪਹੁੰਚਦਾ ਸੀ। ਹੁਣ ਇਹ ਦੇਖਣਾ ਹੋਊਗਾ ਕਿ ਅੱਬਾਸ ਰਾਜਾ ਕਦੋਂ ਤੱਕ ਪੁਲਿਸ ਦੀ ਗ੍ਰਿਫਤ 'ਚ ਆਉਂਦਾ ਹੈ, ਕਿ ਪੁਲਿਸ ਦੇ ਉੱਤੇ ਪੋਲੀਟੀਕਲ ਪ੍ਰੈਸ਼ਰ ਪਵਾ ਕੇ ਇਸ ਮਾਮਲੇ ਨੂੰ ਖਤਮ ਕੀਤਾ ਜਾਂਦਾ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.